ਬਾਣੀ ਕਬੀਰ ਮਹਾਰਾਜ ਜੀ। ਪ੍ਰੀਤ ਲਗੀ ਤੁਮ ਨਾਮ ਕੀ, ਪਲ ਬਿਸਰਤ ਨਾਹੀ। ਨਜ਼ਰ ਕਰੋ ਅਬ ਮਿਹਰ ਕੀ, ਮੋਹਿ ਮਿਲੋ ਗੋਸਾਈ। ਪ੍ਰੀਤ ਲਗੀ ਤੁਮ ਨਾਮ ਕੀ, ਪਲ ਬਿਸਰਤ ਨਾਹੀ। ਨਜ਼ਰ ਕਰੋ ਅਬ ਮਿਹਰ ਕੀ, ਮੋਹਿ ਮਿਲੋ ਗੋਸਾਈ।
ਮਹਾਰਾਜ ਜੀ ਕਬੀਰ ਸਾਹਿਬ ਜੀ ਬੜੇ ਪਿਆਰ ਨਾਲ ਫਰਮਾਉਂਦੇ ਆ ਕਿ ਤੁਹਾਡੀ ਸਤਿਗੁਰ ਦੇ ਨਾਲ ਕਿੰਨੀ ਪ੍ਰੀਤ ਹੋਣੀ ਚਾਹੀਦੀ ਆ ਅਤੇ ਕਿਹੜੇ ਹਿਸਾਬ ਨਾਲ ਹੋਣੀ ਚਾਹੀਦੀ ਆ, ਉਹ ਸਾਨੂੰ ਬੜੇ ਪਿਆਰ ਨਾਲ ਦੱਸਣ ਡੇ ਆ। ਪ੍ਰੀਤ ਤੋਂ ਬਗੈਰ ਆਪਾਂ ਰਹਿ ਨਹੀਂ ਸਕਦੇ। ਪ੍ਰੀਤ ਸਾਡੀ ਧੀਆਂ ਪੁੱਤਰਾਂ ਨਾਲ ਵੀ ਹੋਵੇ ਤਾਂ ਫਿਰ ਹੀ ਸਾਡਾ ਟਾਈਮ ਪਾਸ ਹੁੰਦਾ ਵਾ। ਘਰ ਵਿੱਚ ਕੋਈ ਅਸੀਂ ਡੰਗਰ ਰੱਖਿਆ ਹੋਵੇ, ਉਹਦੇ ਨਾਲ ਵੀ ਪ੍ਰੀਤ ਜਿੰਨਾ ਚਿਰ ਆਪਾਂ ਨਹੀਂ ਕਰਦੇ, ਉਹਨਾਂ ਤੱਕ ਉਹ ਵੀ ਸਾਨੂੰ ਖੁਸ਼ ਨਹੀਂ ਉਹ ਕਰ ਸਕਦੇ ਸਾਨੂੰ। ਜਿੱਦਾਂ ਫਰਜ਼ ਕੀਤਾ ਕੋਈ ਗਾਈਂ ਆ ਜਾਂ ਮੱਝ ਆ, ਹਾਂਜੀ, ਉਹਦੇ ਨਾਲ ਆਪਾਂ ਪ੍ਰੀਤ ਕਰਾਂਗੇ, ਉਹਦੇ ਆਪਾਂ ਲੱਕ 'ਤੇ ਹੱਥ ਮਾਰਾਂਗੇ ਪਿਆਰ ਦੇ ਨਾਲ ਅਤੇ ਉਹ ਸਾਨੂੰ ਫਿਰ ਦੁੱਧ ਦਊਗਾ। ਹਾਂਜੀ, ਅਤੇ ਜੇ ਅਸੀਂ ਉਹਨਾਂ ਨਾਲ ਪ੍ਰੀਤ ਨਹੀਂ ਕਰਦੇ, ਹਾਂਜੀ, ਅਤੇ ਉਹ ਜਦੋਂ ਆਪਾਂ ਉਹਨਾਂ ਨੂੰ ਧਾਰ ਕੱਢਣ ਲੱਗਾਂਗੇ ਤਾਂ ਹੋ ਸਕਦਾ ਕਿ ਉਹ ਸਾਨੂੰ ਲੱਤਾਂ ਵੀ ਮਾਰ ਸਕਦੇ ਆ। ਹਾਂਜੀ, ਅਤੇ ਇਸ ਕਰਕੇ ਉਹ ਕਹਿੰਦੇ ਆ ਕਿ ਪ੍ਰੀਤ ਕਰੋ। ਹਾਂਜੀ, ਹਰ ਇੱਕ ਚੀਜ਼ ਦੇ ਨਾਲ ਪ੍ਰੀਤ ਹੋਣੀ ਚਾਹੀਦੀ ਹੈ, ਪਰ ਇੰਨੀ ਨਹੀਂ ਪ੍ਰੀਤ ਹੋਣੀ ਚਾਹੀਦੀ ਕਿ ਬੰਦਾ ਚੱਲ ਜੇ ਸੰਸਾਰ ਤੋਂ ਅਤੇ ਉਹਦੇ ਤੋਂ ਬਗੈਰ ਰਹਿ ਹੀ ਨਾ ਸਕੇ। ਹਾਂਜੀ, ਤੁਸੀਂ ਜਿੰਨੀ ਵੀ ਪ੍ਰੀਤ ਕਰਨੀ ਆ, ਤੁਹਾਡੀ ਆਪਣੇ ਸਤਿਗੁਰ ਦੇ ਨਾਲ ਦੂਜਿਆਂ ਦੇ ਨਾਲੋਂ ਪ੍ਰੀਤ ਜ਼ਿਆਦਾ ਹੋਣੀ ਚਾਹੀਦੀ। ਕਈ ਵਾਰੀ ਇਹ ਜਿਹੜੇ ਸੰਸਾਰ 'ਤੇ ਆਪਾਂ ਆਏ ਹਾਂ, ਕਈ ਵਾਰੀ ਇਹਦੇ ਵਿੱਚ ਹੁੰਦਾ ਕਿ ਕਈਆਂ ਦਾ ਘਰ ਦੇ ਵਿੱਚੋਂ ਹੀ ਕੋਈ ਜੀਅ ਚਲ ਜਾਂਦਾ ਵਾ, ਕਿਉਂਕਿ ਜਿਹੜਾ ਇਸ ਸੰਸਾਰ 'ਤੇ ਆਇਆ ਉਹਨੇ ਇੱਕ ਦਿਨ ਜਾਣਾ ਹੀ ਜਾਣਾ ਵਾ। ਕੰਧੀ ਉੱਤੇ ਰੁੱਖੜਾ ਕਬ ਤੱਕ ਮੰਗਾ ਭੀਖ, ਜਿਹੜਾ ਦਰਿਆ ਦੇ ਕਿਨਾਰੇ 'ਤੇ ਰੁੱਖ ਆ, ਪਤਾ ਨਹੀਂ ਕਿ ਕਿਹੜੇ ਵੇਲੇ ਪਾਣੀ ਦਾ ਰੋੜ ਆਉਣਾ ਵਾ ਅਤੇ ਉਹਨੂੰ ਰੋੜ ਕੇ ਉਹਨੇ ਲੈ ਜਾਣਾ। ਹਾਂਜੀ, ਅਤੇ ਕਈ ਮੁੜ ਕੇ ਘਰ ਵਿੱਚੋਂ ਕੋਈ ਰੂਹ ਚਲ ਜਾਂਦੀ ਆ ਅਤੇ ਬੜੇ ਰੋਂਦੇ ਖੱਪਦੇ ਆ। ਹਾਂਜੀ, ਇੰਨਾ ਕੁ ਰੋਂਦੇ ਆ ਕਿ ਕਈਆਂ ਨੂੰ ਇੰਨਾ ਕੁ ਉਹਨਾਂ ਦਾ ਮੰਦਾ ਹਾਲ ਹੋ ਜਾਂਦਾ ਵਾ ਕਿ ਉਹਨਾਂ ਨੂੰ ਕੁਝ ਵੀ ਨਹੀਂ ਚੰਗਾ ਲੱਗਦਾ। ਹਾਂਜੀ, ਅਤੇ ਸਤਿਗੁਰ ਕਹਿੰਦੇ ਵੀ ਇੰਨੀ ਪ੍ਰੀਤ ਨਾ ਕਰ, ਜੇ ਇੰਨੀ ਕਰਨੀ ਆ ਤਾਂ ਤੇਰੀ ਆਪਣੇ ਸਤਿਗੁਰ ਦੇ ਨਾਲ ਪ੍ਰੀਤ ਹੋਣੀ ਚਾਹੀਦੀ। ਹਾਂਜੀ, ਇੱਕ ਵਾਰੀ ਮਹਾਰਾਜ ਜੀ ਫਤਿਹਗੜ੍ਹ ਚੂੜੀਆਂ ਗਏ ਅਤੇ ਉੱਥੇ ਗਾਗਰਾਂ ਵਾਲਾ ਮੰਦਰ ਵੱਜਦਾ, ਇੱਕ ਬੀਬੀ ਉਹਨਾਂ ਦੇ ਪਾਸ ਆਈ ਅਤੇ ਕਹਿੰਦੀ ਕਿ ਮਹਾਰਾਜ ਜੀ, ਸਾਡਾ ਪਿੰਡ ਵੀ ਇੱਥੇ ਲਾਗੇ ਹੀ ਆ ਅਤੇ ਮੈਂ ਤੁਹਾਡੇ ਅੱਗੇ ਇੱਕ ਬੇਨਤੀ ਕਰਨੀ ਆ, ਕਰ ਲਾਂ? ਮਹਾਰਾਜ ਜੀ ਬੜੇ ਖੁਸ਼ ਹੋਏ, ਆਂਦੇ ਵੀ ਤੁਸੀਂ ਕਰੋ, ਕੋਈ ਗੱਲ ਨਹੀਂ। ਆਂਦੇ ਕਿ ਮੈਂ ਮਹਾਰਾਜ ਜੀ ਸਾਵਣ ਸਿੰਘ ਜੀ ਦੇ ਕੋਲੋਂ ਨਾਮ ਲਿਆ ਸੀ ਅਤੇ ਜਵਾਨੀ ਦੇ ਵਿੱਚ ਹੀ ਮੇਰਾ ਘਰ ਵਾਲਾ ਜਿਹੜਾ ਉਹ ਮੈਨੂੰ ਛੱਡ ਕੇ ਚੱਲ ਗਿਆ ਅਤੇ ਮੈਂ ਇੰਨਾ ਹੀ ਕਿ ਦੁਖੀ ਹੋਣਾ, ਇੰਨੀ ਕੁ ਰੋਣਾ, ਮੈਨੂੰ ਕੁਝ ਵੀ ਨਾ ਚੰਗਾ ਲੱਗਣਾ। ਇੱਕ ਦਿਨ ਬਾਬਾ ਜੀ ਨੇ ਦਰਸ਼ਨ ਦੇ ਕੇ ਕਿਹਾ ਕਿ ਪੁੱਤਰੀ ਤੂੰ ਰੋ ਨਾ, ਤੈਨੂੰ ਮੇਰੇ ਹੁੰਦਿਆਂ ਰੋਣ ਦੀ ਕੋਈ ਲੋੜ ਨਹੀਂ, ਮੈਂ ਤੇਰੇ ਨਾਲ ਹਾਂ, ਤੇਰੇ ਕੰਮ ਮੈਂ ਸਾਰੇ ਕਰੂੰਗਾ ਅਤੇ ਤੈਨੂੰ ਤੇਰੇ ਘਰ ਵੀ ਮੈਂ ਪਹੁੰਚਾਊਂਗਾ, ਠੀਕ ਆ। ਅਤੇ ਤੂੰ ਜੋ ਕੁਝ ਹੋ ਗਿਆ ਵਾ ਕੋਈ ਗੱਲ ਨਹੀਂ, ਇਸ ਸੰਸਾਰ ਦੇ ਵਿੱਚ ਜਿਹੜਾ ਆਇਆ ਵਾ ਉਹਨੇ ਇੱਕ ਦਿਨ ਜਾਣਾ ਵਾ, ਅਤੇ ਤੂੰ ਬੇਟੀ ਤੂੰ ਚਿੰਤਾ ਨਾ ਕਰ, ਤੂੰ ਡੇਰੇ ਆਇਆ ਕਰ। ਅਤੇ ਆਂਦੀ ਕਿ ਮਹਾਰਾਜ ਜੀ ਮੇਰਾ ਖੁਸ਼ੀ ਦਾ ਕੋਈ ਟਿਕਾਣਾ ਹੀ ਨਾ ਰਿਹਾ। ਅਤੇ ਆਂਦੀ ਪਰ ਮੇਰੇ ਕੋਲੋਂ ਕੋਈ ਪੈਸਾ ਨਹੀਂ ਸੀ ਹੈਗਾ, ਮੇਰੇ ਪਾਸ ਕੋਈ ਪੈਸਾ ਨਹੀਂ ਹੈਗਾ, ਕਿਉਂਕਿ ਮੇਰਾ ਘਰ ਵਾਲਾ ਮੈਨੂੰ ਕੋਈ ਓਨਾ ਕੰਮ ਨਹੀਂ ਸੀ ਕਰਨ ਦਿੰਦਾ। ਅਤੇ ਆਂਦੀ ਕਿ ਮੇਰੇ ਜਿਹੜੇ ਭਾਂਡੇ ਸੀ ਨਾ ਉਹ ਬੜੇ ਬੜੇ ਭਾਰੇ ਸੀਗੇ ਅਤੇ ਆਂਦੀ ਕਿ ਮੈਂ ਇੱਕ ਭਾਂਡਾ ਵੇਚ ਲੈਣਾ ਅਤੇ ਭੰਡਾਰੇ 'ਤੇ ਚੱਲ ਜਾਣਾ ਅਤੇ ਬਾਬਾ ਜੀ ਦੇ ਦਰਸ਼ਨ ਕਰਨੇ ਅਤੇ ਉਹਦੇ ਵਿੱਚ ਕੁਝ ਸੇਵਾ ਪਾ ਲੈਣੀ ਅਤੇ ਬਾਕੀ ਉਹਦੇ ਨਾਲ ਆਪਣਾ ਮਹੀਨਾ ਗੁਜ਼ਾਰਾ ਕਰਨਾ। ਇੱਕ ਦਿਨ ਭਾਂਡੇ ਜਿਹੜੇ ਸੀ ਉਹ ਖਤਮ ਹੋ ਗਏ, ਇੱਕ ਭਾਂਡਾ ਰਹਿ ਗਿਆ। ਉਹੀ ਭਾਂਡੇ ਘਰ ਬਚੇ ਕਿ ਜਿਹੜੇ ਭਾਂਡੇ ਦੇ ਵਿੱਚ ਮੈਂ ਖਾਣਾ ਖਾਣਾ ਸੀ ਅਤੇ ਇੱਕ ਭਾਂਡਾ ਉਹਨਾਂ 'ਚੋਂ ਬਚਿਆ ਵੀ ਜਿਹੜਾ ਮੈਂ ਵੇਚਣਾ ਸੀ। ਮੈਂ ਜਦੋਂ ਤੁਰਨ ਲੱਗੀ ਘਰੋਂ ਤਾਂ ਬਾਬਾ ਜੀ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜੋ ਕੁਝ ਵੀ ਹੈਗਾ ਵਾ ਮੇਰੇ ਕੋਲ ਅੱਜ ਇਹੋ ਭਾਂਡਾ ਰਹਿ ਗਿਆ ਜੀ, ਹਾਂਜੀ, ਅਤੇ ਮੈਂ ਅੱਜ ਜਾਂਦੀ ਹਾਂ, ਅੱਗੋਂ ਅਗਾਂਹ ਤੁਹਾਡੀ ਜੋ ਮੌਜ ਹੋਊਗੀ। ਇਹ ਮੈਂ ਤੁਹਾਨੂੰ ਪ੍ਰੀਤ ਦੀ ਗੱਲ ਦੱਸਣ ਡਿਆ ਵਾਂ, ਜਿਹੜੀ ਕਬੀਰ ਸਾਹਿਬ ਮਹਾਰਾਜ ਪ੍ਰੀਤ ਦੱਸਣ ਡਿਆ ਕਿ ਪ੍ਰੀਤ ਕਿੰਨੀ ਹੋਣੀ ਚਾਹੀਦੀ। ਜੇ ਆਪਾਂ ਆਪਣੇ ਸਤਿਗੁਰ ਦੇ ਨਾਲ ਪ੍ਰੀਤ ਕਰਨੇ ਆ ਤਾਂ ਸਤਿਗੁਰ ਅੱਗੇ ਨਿਆਣਾ ਨਹੀਂ ਹੁੰਦਾ, ਉਹ ਵੀ ਆਪਣੇ ਪਿਆਰਿਆਂ ਦੇ ਦੀ ਕਦਰ ਕਰਦਾ। ਹਾਂਜੀ, ਉਹਨੇ ਉਹ ਭਾਂਡਾ ਵੇਚਿਆ, ਉਹਦੇ ਵਿੱਚੋਂ ਇੱਕ ਰੁਪਈਆ ਗੋਲਕ ਵਿੱਚ ਪਾਉਣ ਲੱਗੀ। ਹਾਂਜੀ, ਇਹ ਸੰਤਾਲੀ ਤੋਂ ਪਹਿਲਾਂ ਦੀ ਗੱਲ ਆ, ਉਦੋਂ ਇੱਕ ਰੁਪਈਏ ਦੀ ਕਦਰ ਹੁੰਦੀ ਸੀਗੀ। ਅਤੇ ਮਹਾਰਾਜ ਜੀ ਨੇ ਉਹਦੀ ਬਾਂਹ ਫੜ ਲਈ ਆ ਕੇ, ਮਹਾਰਾਜ ਸਾਵਣ ਸਿੰਘ ਜੀ ਨੇ। ਆਂਦੇ ਪੁੱਤਰੀ ਬਸ ਬਹੁਤ ਹੋ ਗਿਆ, ਤੂੰ ਸੇਵਾ ਬਹੁਤ ਕੀਤੀ ਆ, ਇਹ ਜਿਹੜਾ ਇੱਕ ਰੁਪਈਆ ਨਾ ਇਹ ਤੂੰ ਹੁਣ ਆਪਣੇ ਪਾਸ ਰੱਖ, ਅਤੇ ਜੇ ਤੇਰਾ ਦਿਲ ਕਰੇ ਤੂੰ ਭਾਵੇਂ ਇਹਦੀਆਂ ਘੁੰਗਣੀਆਂ ਬਣਾ ਕੇ ਵੇਚ ਕੇ ਅਤੇ ਕੰਮ ਕਰ ਲਾ, ਜੇ ਤੂੰ ਕੋਈ ਟੋਕਰੀਆਂ ਚੰਗੇਰਾ ਬਣਾ ਸਕਦੀ ਆ ਤਾਂ ਉਹ ਵੇਚ ਲਾ, ਜੇ ਕੋਈ ਤੂੰ ਚਾਦਰਾਂ ਤਿਆਰ ਕਰ ਸਕਦੀ ਆ ਤਾਂ ਉਹ ਕੰਮ ਕਰ ਲਾ, ਜਿਹੜਾ ਤੂੰ ਖੁਸ਼ੀ ਨਾਲ ਕੰਮ ਕਰ ਸਕਦੀ ਆ ਨਾ ਉਹ ਤੂੰ ਘਰ ਕਰਨਾ ਸ਼ੁਰੂ ਕਰ ਦੇ। ਇਸ ਰੁਪਈਏ ਦੇ ਨਾਲ ਤੂੰ ਕੰਮ ਚਲਾ ਅਤੇ ਤੇਰਾ ਘਰ ਦਾ ਵੀ ਖਰਚਾ ਚੱਲੂਗਾ ਅਤੇ ਤੂੰ ਆਪ ਵੀ ਖੁਸ਼ ਰਹੇਂਗੀ। ਅਤੇ ਜਿਹੜੀ ਕਿਰਾਏ ਦੀ ਗੱਲ ਆ, ਤੂੰ ਇਹ ਦਿਲ 'ਚ ਸੋਚਦੀ ਹਾਂ ਕਿ ਅੱਜ ਮੇਰੇ ਕੋਲ ਕਿਰਾਇਆ ਜੋ ਵੀ ਹੈਗਾ ਇਹੋ ਹੀ ਆ ਅਤੇ ਅਗਾਂਹ ਮੈਂ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਆਂਦੇ ਕਿ ਨਹੀਂ, ਤੂੰ ਕਿਰਾਇਆ ਨਹੀਂ ਅੱਜ ਤੋਂ ਬਾਅਦ 'ਚ ਦੇਣਾ, ਤੈਨੂੰ ਟਾਂਗਾ ਮਿਲ ਜੇ, ਬੱਸ ਮਿਲ ਜੇ, ਕੋਈ ਹੋਰ ਚੀਜ਼ ਮਿਲ ਜੇ, ਹਾਂਜੀ, ਕੋਈ ਰਕਸ਼ਾ ਮਿਲ ਜੇ, ਜਿਹੜੀ ਵੀ ਚੀਜ਼ ਮਿਲ ਜਾਣੀ ਆ ਤੂੰ ਉਹ 'ਤੇ ਬਹਿ ਜਾਣਾ ਅਤੇ ਕਿਰਾਇਆ ਤੇਰਾ ਅੱਜ ਤੋਂ ਬਾਅਦ 'ਚ ਮੈਂ ਦਊਂਗਾ। ਹਾਂਜੀ। ਅਤੇ ਉਹ ਬੜੀ ਖੁਸ਼ ਹੋਈ। ਹਾਂਜੀ। ਜਦੋਂ ਬਾਬਾ ਜੀ ਨੇ ਇੰਨੀ ਗੱਲ ਕਹੀ, ਉਹਨੂੰ ਰੁਪਈਆ ਵਾਪਸ ਦਿੱਤਾ ਅਤੇ ਜਦੋਂ ਤਾਂ ਲੱਕ ਪੁੱਟਿਆ ਅਤੇ ਬਾਬਾ ਜੀ ਸਟੇਜ 'ਤੇ ਸੀ, ਗੱਲਾਂ ਅਤੇ ਸਟੇਜ ਦਾ ਕਿੰਨਾ ਹੀ ਫਰਕ ਸੀਗਾ। ਅਤੇ ਉਹ ਸ਼ਬਦ ਸਰੂਪ ਵਿੱਚ ਹੀ ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਜਿੰਨੀ ਵੀ ਕੀਤੀ। ਅਤੇ ਉਹਨੇ ਉਹ ਰੁਪਈਆ ਜਿਹੜਾ ਇੱਕ ਵੱਖਰਾ ਗੰਢ ਦੇ ਕੇ ਅਤੇ ਬੰਨ੍ਹ ਲਿਆ ਅਤੇ ਖੁਸ਼ ਬੜੀ ਹੋਈ ਕਿ ਮੇਰੇ 'ਤੇ ਸਤਿਗੁਰ ਨੇ ਇੰਨੀ ਦਇਆ ਕੀਤੀ। ਡੇਰੇ ਉਹਨੇ ਸੇਵਾ ਕੀਤੀ ਅਤੇ ਖਾਣਾ ਖਾਧਾ। ਜਦੋਂ ਤੁਰਨ ਲੱਗੀ ਅਤੇ ਤਜਰਬੇ ਦੇ ਤੌਰ 'ਤੇ ਉਹਨੇ ਦੱਸਦੇ ਕਿ ਉਦੋਂ ਪੰਜੀ ਪੈਸੇ ਕਿਰਾਇਆ ਬਿਆਸ ਡੇਰੇ ਤੋਂ ਅੱਡੇ ਤੱਕ ਟਾਂਗੇ ਵਾਲੇ ਲੈਂਦੇ ਹੁੰਦੇ ਸੀ। ਉਹਨੇ ਪੰਜੀ ਪੈਸੇ ਕੱਢ ਕੇ ਅਤੇ ਵੱਖਰੇ ਰੱਖ ਲਏ। ਜਦੋਂ ਉਤਰੀ ਬਿਆਸ ਅੱਡੇ 'ਤੇ ਅਤੇ ਉਹਨੂੰ ਪੱਚੀ ਪੈਸੇ ਉਹਦੇ ਕੱਢ ਕੇ ਅਤੇ ਉਹਨੂੰ ਫੜਾਏ ਟਾਂਗੇ ਵਾਲੇ ਨੂੰ। ਉਹ ਕਹਿੰਦਾ ਕਿ ਭੈਣ ਕੀ ਕਰਨ ਡਈ ਆ ਤੂੰ? ਕਈ ਤਾਂ ਇਹੋ ਜਿਹੀਆਂ ਭੈਣਾਂ ਹੈਗੀਆਂ ਇੱਕ ਵਾਰੀ ਪੈਸੇ ਨਹੀਂ ਦਿੰਦੀਆਂ ਅਤੇ ਤੂੰ ਮੈਨੂੰ ਦੋਹਰੇ ਦੇਣ ਡਈ ਆ, ਤੂੰ ਤਾਂ ਮੈਨੂੰ ਯਾਨੀ ਕਿ ਟਾਂਗੇ 'ਤੇ ਚੜ੍ਹਨ ਤੋਂ ਪਹਿਲਾਂ ਹੀ ਪੈਸੇ ਫੜਾ ਤੇ ਆਹ ਵੇ ਤੇਰੇ ਪੈਸੇ ਮੈਂ ਵੱਖਰੇ ਰੱਖੇ ਆ। ਹੱਥ 'ਚ ਫੜੇ ਉਹਨੇ, ਆਂਦਾ ਵੇਖੋ ਵੱਖਰੇ ਰੱਖੇ। ਹਾਂਜੀ। ਬੜੀ ਹੈਰਾਨ ਹੋਈ। ਡੇਰਿਓਂ ਘਰ ਆਈ ਅਤੇ ਆ ਕੇ ਉਹਨੇ ਜਿਹੜਾ ਵੀ ਉਹਦੇ ਕੋਈ ਪਿਆਰੇ ਲਾਗੇ ਹੈਗੇ ਸੀ ਉਹਨਾਂ ਨੂੰ ਦੱਸਿਆ। ਉਹਨੇ ਸਾਰੀ ਕਹਾਣੀ ਬਾਬਾ ਜੀ ਨੂੰ, ਮਹਾਰਾਜ ਸ਼ੀਲਾ ਰਾਮ ਜੀ ਨੂੰ ਦੱਸੀ ਅਤੇ ਮਹਾਰਾਜ ਜੀ ਖੁਸ਼ ਹੋ ਕੇ ਕਹਿੰਦੇ, ਆਂਦੇ ਕਿ ਸਤਿਗੁਰ ਨੂੰ ਜੇ ਸਾਨੂੰ ਲੋੜ ਹੈ ਨਾ ਸਤਿਗੁਰ ਦੀ, ਅਤੇ ਸਤਿਗੁਰ ਨੂੰ ਵੀ ਇਹੋ ਜਿਹੇ ਪਿਆਰਿਆਂ ਦੀ ਲੋੜ ਆ। ਆਂਦੇ ਕਿ ਮੈਂ ਤੇਰੇ 'ਤੇ ਵਾਰੇ ਵਾਰੇ ਜਾਂਦਾ ਵਾਂ, ਹਾਂਜੀ, ਕਿ ਜਿਹੜੀ ਤੇਰੀ ਪ੍ਰੀਤ ਆ ਉਹ ਸਤਿਗੁਰਾਂ ਦੇ ਨਾਲ ਸੱਚੀ ਆ ਅਤੇ ਸਤਿਗੁਰ ਵੀ ਦਇਆਵਾਨ ਆ। ਹਾਂਜੀ, ਉਹਨਾਂ ਨੇ ਤੇਰਾ ਤੇਰੀ ਮਨੋਕਾਮਨਾ ਪੂਰੀ ਕੀਤੀ ਆ, ਜੋ ਤੂੰ ਮੰਗਿਆ ਵਾ ਉਹਨਾਂ ਤੈਨੂੰ ਦਿੱਤਾ ਵਾ। ਹਾਂਜੀ, ਅਤੇ ਜਦੋਂ ਵੀ ਟਾਈਮ ਲੱਗੇ ਤਾਂ ਤੁਸੀਂ ਸਾਡੇ ਪਾਸ ਵੀ ਆਇਆ ਕਰੋ। ਹਾਂਜੀ।
ਅਤੇ ਉਦੋਂ ਬਾਬਾ ਜੀ ਨੇ ਸਤਸੰਗ ਨਾ ਪੰਜ ਛੇ ਇਕੱਠੇ ਸੀ ਉਹਨਾਂ ਦੇ। ਸਭ ਤੋਂ ਪਹਿਲਾਂ ਉਹਨਾਂ ਨੇ ਬਟਾਲੇ ਸਤਸੰਗ ਕੀਤਾ ਇੰਦਰਜੀਤ ਦੀ ਬੌਲੀ, ਮੁੜ ਕੇ ਉਹਨਾਂ ਨੇ ਖੋਖਰ ਫੌਜੀਆਂ ਸਤਸੰਗ ਕੀਤਾ। ਉਦੋਂ ਬਾਅਦ 'ਚ ਮਹਾਰਾਜ ਜੀ ਗੁਰਦਾਸਪੁਰ ਗਏ, ਉੱਥੇ ਸਤਸੰਗ ਕੀਤਾ। ਉਦੋਂ ਬਾਅਦ 'ਚ ਮਹਾਰਾਜ ਜੀ ਨੇ ਦਾਈਏ ਚੱਕ ਸਤਸੰਗ ਕੀਤਾ। ਉਦੋਂ ਬਾਅਦ 'ਚ ਫਿਰ ਫਤਿਹਗੜ੍ਹ ਚੂੜੀਆਂ ਆਏ, ਜਿੱਥੇ ਦੀ ਮੈਂ ਤੁਹਾਨੂੰ ਸਾਖੀ ਦੱਸਣ ਡਿਆ। ਅਤੇ ਉਦੋਂ ਬਾਅਦ 'ਚ ਵੇਰਕੇ ਆਏ। ਹਾਂਜੀ, ਅਤੇ ਇਹ ਸਾਡੀ ਪੰਜਾਂ ਜਾਣਿਆਂ ਦੀ ਡਿਊਟੀ ਲੱਗੀ ਸੀ ਨਾਲ ਬਾਬਾ ਜੀ ਦੇ ਕੰਮ ਦੇ ਵਿੱਚ ਵਸਾਈ ਵਸੂਈ ਕਰਨ ਦੀ, ਸੇਵਾ ਕਰਨ ਦੀ। ਇੱਕ ਤਾਂ ਭੰਗਾਲੇ ਦੇ ਮਾਸਟਰ ਸਰਜੀਤ ਸਿੰਘ ਸੀ, ਇੱਕ ਕੋਟਲੀ ਦਾ ਜੀਤ ਸੀ, ਹਾਂਜੀ, ਅਤੇ ਇੱਕ ਨਾਲ ਆਪਾਂ ਸੀਗੇ ਅਤੇ ਦੋ ਪ੍ਰੇਮੀ ਹੋਰ ਸੀਗੇ। ਹਾਂਜੀ, ਅਤੇ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ ਆ, ਪ੍ਰੀਤ ਰੱਖ ਕੇ ਕੀਤੀ ਆ, ਸਤਿਗੁਰਾਂ ਨੇ ਉਹਨਾਂ ਦਾ ਮੁੱਲ ਮੋੜਿਆ ਵਾ। ਉਹ ਕਿਸੇ ਦਾ ਹੱਕ ਨਹੀਂ ਗੇ ਰੱਖਦੇ। ਹਾਂਜੀ, ਜਿਹੜਾ ਉਹਨਾਂ ਦੇ ਨਾਲ ਪਿਆਰ ਕਰਦਾ ਵਾ, ਸਤਿਗੁਰ ਵੀ ਉਹਨਾਂ ਦੇ ਨਾਲ ਪਿਆਰ ਕਰਦੇ। ਠੀਕ ਆ, ਪਰ ਇਹ ਆ ਕਿ ਅਸੀਂ ਉਹਨਾਂ ਦੇ ਨਾਲ ਦਿਲੋਂ ਪਿਆਰ ਕਰੀਏ। ਹਾਂਜੀ, ਲੋਕ ਵਿਖਾਵਾ ਨਹੀਂ ਹੋਣਾ ਚਾਹੀਦਾ ਸਾਡਾ, ਸਾਡਾ ਪਿਆਰ ਹੋਣਾ ਚਾਹੀਦਾ ਸਤਿਗੁਰ ਦੇ ਨਾਲ। ਜਿਨ੍ਹਾਂ ਵੀ ਸਤਿਗੁਰ ਨਾਲ ਪਿਆਰ ਕੀਤਾ ਵਾ ਅਤੇ ਸਤਿਗੁਰਾਂ ਨੇ ਉਹਨਾਂ 'ਤੇ ਦਇਆ ਕੀਤੀ ਆ, ਉਹਨਾਂ ਦੇ ਘਰ ਹੀ ਉਹਨਾਂ ਨੇ ਭਰ ਦਿੱਤੇ। ਜੋ ਵੀ ਕਿਸੇ ਨੇ ਮੰਗਿਆ ਉਹਨਾਂ ਨੇ ਉਹਨਾਂ ਨੂੰ ਦਿੱਤਾ ਵਾ। ਬਟਾਲੇ ਵਾਲੇ ਬਾਬਾ ਜੀ ਮੈਨੂੰ ਸ਼ਬਦ ਸਰੂਪ ਵਿੱਚ ਕਿਹਾ, ਆਂਦੇ ਕਾਕਾ ਮੈਂ ਭਾਵੇਂ ਚੱਲ ਗਿਆ ਵਾਂ ਸਰੀਰੀ ਰੂਪ 'ਚ, ਪਰ ਮੈਂ ਇੱਥੇ ਲੱਗ ਗਈ ਹਾਂ, ਤੁਹਾਡੇ ਪਾਸ ਹੀ ਹਾਂ। ਹਾਂਜੀ, ਅਤੇ ਕਹਿੰਦੇ ਆ ਕਿ ਜਿਹੜੀ ਵੀ ਮੈਂ ਕਿਸੇ ਦੇ ਨਾਲ ਵਾਅਦਾ ਕੀਤਾ ਵਾ, ਕਿਸੇ ਸਤਿਗੁਰ ਦੇ ਪਿਆਰੇ ਨਾਲ, ਹਾਂਜੀ, ਅਤੇ ਉਹ ਪੂਰਾ ਮੈਂ ਕਰੂੰਗਾ। ਜਿਹੜਾ ਪੌਣਾ ਘੰਟਾ ਭਜਨ ਬਹੂਗਾ, ਉਹਨੂੰ ਮੈਂ ਇੱਕ ਘੰਟੇ ਦਾ ਫਲ ਦਊਂਗਾ। ਹਾਂਜੀ, ਪਰ ਇਹ ਆਂਦੇ ਕਿ ਕੋਈ ਪ੍ਰੀਤ ਰੱਖੂਗਾ ਤਾਂ ਫੇਰ ਲੋਕ ਵਿਖਾਵਾ ਨਾ ਹੋਵੇ। ਹਾਂਜੀ, ਲੋਕ ਵਿਖਾਵਾ ਨਹੀਂ ਹੋਣਾ ਚਾਹੀਦਾ, ਦਿਲੋਂ ਪ੍ਰੇਮ ਕੋਈ ਕਰੂਗਾ, ਹਾਂਜੀ, ਪਿਆਰ ਕਰੂਗਾ ਅਤੇ ਉਹਦੀ ਆਪਾਂ ਜੋ ਵੀ ਸਤਿਗੁਰ ਦੇ ਨਾਲ ਵਾਅਦਾ ਹੋਇਆ ਵਾ ਸੰਗਤ ਦੇ ਨਾਲ, ਸਤਿਗੁਰ ਦੀ ਦਇਆ ਦੇ ਨਾਲ, ਉਹ ਆਂਦੇ ਕਿ ਆਪਾਂ ਪੂਰਾ ਕਰਾਂਗੇ। ਇੱਕ ਬੀਬੀ ਸੀਗੀ ਅਤੇ ਉਹਨੇ ਮਹਾਰਾਜ ਜੀ ਸਾਵਣ ਸਿੰਘ ਜੀ ਵਾਸਤੇ ਨਾ ਘਿਓ ਜੋੜਨਾ ਸ਼ੁਰੂ ਕੀਤਾ ਅਤੇ ਵੈਰਾਗ ਦੇ ਨਾਲ ਰੋਜ਼ ਹੀ ਕਹਿਣਾ ਕਿ ਸੱਚੇ ਪਾਤਸ਼ਾਹ ਜੇ ਮੈਂ ਤੁਹਾਨੂੰ ਬੁਲਾਉਂਗੀ ਤਾਂ ਤੁਸੀਂ ਆਓਗੇ ਅਤੇ ਘਿਓ ਖਾਓਗੇ ਆ ਕੇ ਮੇਰਾ? ਹਾਂਜੀ, ਇੱਕ ਦਿਨ ਉਹ ਟਾਈਮ ਆ ਗਿਆ।
ਬਾਬਾ ਜੀ ਨੇ ਉਹਨਾਂ ਦੀ ਅਰਜ਼ੀ ਨੂੰ ਕਬੂਲ ਕੀਤਾ, ਉਹਨਾਂ ਦੇ ਘਰ ਗਏ। ਅਤੇ ਪਿਆਰ ਬਹੁਤ ਜ਼ਿਆਦਾ ਸੀ ਅਤੇ ਪਰ ਪੈਸੇ ਵੱਲੋਂ ਕੋਈ ਏਡਾ ਨਹੀਂ ਸੀ ਹੈਗਾ ਕਿ ਉਹ ਕਮਰੇ ਤਿਆਰ ਕਰ ਸਕਦੇ। ਉਹਨਾਂ ਨੇ ਕੀ ਕੀਤਾ ਕਿ ਸੜਕ ਦੇ ਉੱਤੋਂ ਜਾ ਕੇ ਕਾਨੇ ਵੱਢੇ, ਕਾਨੇ ਵੱਢ ਕੇ ਉਹਨਾਂ ਦੀ ਸਫਾਈ ਕੀਤੀ ਅਤੇ ਉਹਨਾਂ ਦੀਆਂ ਸਿਰਕੀਆਂ ਬਣਾਈਆਂ। ਉਹਨਾਂ ਸਿਰਕੀਆਂ ਦਾ ਹੀ ਉਹਨਾਂ ਨੇ ਬਾਬਾ ਜੀ ਵਾਸਤੇ ਕਮਰਾ ਇੱਕ ਤਿਆਰ ਕੀਤਾ ਅਤੇ ਇੱਕ ਬਾਥਰੂਮ ਵੀ ਤਿਆਰ ਕੀਤਾ, ਇੱਕ ਰਸੋਈ ਵੀ ਤਿਆਰ ਕੀਤੀ। ਅਤੇ ਬਾਬਾ ਜੀ ਦੇ ਨਾਲ ਜਿਹੜੇ ਕੋਈ ਪ੍ਰੇਮੀ ਸੀ ਅਤੇ ਉਹ ਬਹੁਤ ਤਗੜੇ ਸੀ, ਉਹ ਵੀ ਗਏ ਉੱਥੇ ਸਤਸੰਗ 'ਤੇ। ਉਹ ਜਾ ਕੇ ਅਤੇ ਵੇਖਣ ਡਿਆ ਪਏ ਇੱਦਾਂ ਹੱਥ ਮਾਰ ਕੇ ਵੀ ਇਹ ਕੀ ਬਣਾਇਆ, ਇਹ ਕੀ ਕੀਤਾ ਇਹਨਾਂ ਨੇ। ਹਾਂਜੀ। ਅਤੇ ਬਾਬਾ ਜੀ ਨੇ ਜਦੋਂ ਵੇਖਿਆ ਵੀ ਇਹ ਕੀ ਕਰਨ ਡੇ, ਇਹਨਾਂ ਨੇ ਉਹਨਾਂ ਦਾ ਪਿਆਰ ਨਹੀਂ ਵੇਖਿਆ, ਇਹ ਕਾਨਿਆਂ ਲਈ ਵੇਖੀ ਜਾਣ ਡੇ ਆ। ਹਾਂਜੀ। ਮਹਾਰਾਜ ਜੀ ਫਿਰ ਪਿਆਰ ਨਾਲ ਕਹਿੰਦੇ, ਆਂਦੇ ਵੇਖੋ ਇਹਨਾਂ ਦਾ ਪਿਆਰ, ਇਹਨਾਂ ਦਾ ਕਿੰਨਾ ਪਿਆਰ ਆ, ਇਹਨਾਂ ਨੇ ਕੱਲਾ ਕੱਲਾ ਕਾਨੇ ਨੂੰ ਸਫਾਈ ਕੀਤੀ, ਹਾਂਜੀ, ਸਾਫ਼ ਕੀਤਾ, ਫਿਰ ਉਹਦੀਆਂ ਸਿਰਕੀਆਂ ਬਣਾਈਆਂ, ਫਿਰ ਉਹਦਾ ਇਹਨਾਂ ਨੇ ਕਮਰਾ ਤਿਆਰ ਕੀਤਾ, ਹਾਂਜੀ, ਅਤੇ ਰਸੋਈ ਤਿਆਰ ਕੀਤੀ, ਬਾਥਰੂਮ ਤਿਆਰ ਕੀਤਾ। ਇਹਨਾਂ ਦਾ ਪਿਆਰ ਵੇਖੋ। ਹਾਂਜੀ। ਅਤੇ ਖਾਣਾ ਲੱਗੇ ਖਾਣ, ਜਦੋਂ ਖਾਣਾ ਖਾਣ ਲੱਗੇ ਤਾਂ ਬਾਬਾ ਜੀ ਕਹਿੰਦੇ ਕਿ ਤੁਸੀਂ ਬੀਬੀ ਕਿਹਾ ਸੀਗਾ ਕਿ ਜਦੋਂ ਬਾਬਾ ਜੀ ਘਰ ਆਉਣਗੇ ਤਾਂ ਮੈਂ ਘਿਓ ਖਵਾਉਂਗੀ, ਅਤੇ ਕਿੱਥੇ ਮੇਰਾ ਘਿਓ ਲਿਆ? ਹਾਂਜੀ। ਅਤੇ ਉਹ ਬੀਬੀ ਦੇ ਦਿਲ 'ਚ ਇੰਨਾ ਕੁ ਪਿਆਰ ਸੀ, ਬੀਬੀ ਰੋਣ ਲੱਗ ਪਈ। ਹਾਂਜੀ। ਕਿ ਮਹਾਰਾਜ ਜੀ ਵੇਖੋ ਤੁਹਾਨੂੰ ਸਾਰਾ ਪਤਾ ਸੀਗਾ ਅਤੇ ਮੈਂ ਤਾਂ ਸੋਚਦੀ ਕਿ ਮੇਰਾ ਪਤਾ ਨਹੀਂ ਉਹਨਾਂ ਘਿਓ ਕਬੂਲ ਕਰਨਾ ਕਿ ਨਹੀਂ ਕਰਨਾ। ਆਂਦੇ ਕਿ ਨਹੀਂ ਲਿਆ। ਫਿਰ ਉਹਨਾਂ ਨੇ ਬੀਬੀ ਨੇ ਘਿਓ ਲਿਆਂਦਾ। ਹਾਂਜੀ। ਅਤੇ ਬਾਬਾ ਜੀ ਨੇ ਆਪ ਵੀ ਜਿੰਨੀ ਉਹਨਾਂ ਦੀ ਮੌਜ ਖਾਧਾ, ਜਿਹੜਾ ਪ੍ਰੇਮੀ ਗਏ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਵੀ ਖਾਓ। ਹਾਂਜੀ। ਅਤੇ ਅਸੀਂ ਬਾਹਰ ਦਾ ਪਿਆਰ ਵੇਖਦੇ ਹਾਂ, ਉਹਨਾਂ ਨੇ ਸਿਰਕੀਆਂ ਵੇਖ ਲਈਆਂ, ਕਾਨੇ ਵੇਖ ਲਏ, ਪਰ ਉਹਨਾਂ ਅੰਦਰ ਦਾ ਪਿਆਰ ਨਹੀਂ ਵੇਖਿਆ। ਸਤਿਗੁਰਾਂ ਨੇ ਅੰਦਰੋਂ ਉਹਨਾਂ ਦਾ ਪਿਆਰ ਵੇਖ ਕੇ ਅਤੇ ਉਹਨਾਂ ਦਾ ਕਬੂਲ ਕੀਤਾ। ਹਾਂਜੀ। ਜਿਹੜਾ ਵੀ ਉਹਨਾਂ ਦੇ ਨਾਲ ਪਿਆਰ ਕਰਦਾ ਵਾ, ਪਿਆਰ ਕਹਿ ਦਿਓ, ਪ੍ਰੀਤ ਕਹਿ ਦਿਓ, ਲਗਨ ਕਹਿ ਦਿਓ, ਇੱਕੋ ਹੀ ਗੱਲ ਹੈ। ਹਾਂਜੀ। ਅਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਕੀਤਾ ਵਾ, ਕਿਸੇ ਨੇ ਵੀ ਮਨੋਕਾਮਨਾ ਕਿਸੇ ਨੇ ਰੱਖੀ ਹੈ ਦਿਲ ਦੇ ਵਿੱਚ ਕਿ ਮੇਰੀ ਪੂਰੀ ਹੋਣੀ ਚਾਹੀਦੀ, ਇਹ ਨਹੀਂ ਹੋ ਸਕਦਾ ਕਿ ਉਹਨਾਂ ਦੀ ਨਹੀਂ ਪੂਰੀ ਹੋਈ, ਉਹਨਾਂ ਦੀ ਜ਼ਰੂਰ ਹੋਈ ਹੋਊ। ਅਗਰ ਜੇ ਕਿਸੇ ਦੀ ਨਹੀਂ ਹੋਈ ਹੋਊ ਤਾਂ ਉਹਦਾ ਟਾਈਮ ਨਹੀਂ ਆਇਆ ਹੋਊਗਾ ਉਦੋਂ। ਜਦੋਂ ਟਾਈਮ ਆਉਂਦਾ ਵਾ, ਜਿਹੜੀ ਚੀਜ਼ ਸਾਨੂੰ ਅੱਜ ਤੋਂ ਪੰਜ ਸਾਲ ਬਾਅਦ 'ਚ ਮਿਲਣੀ ਆ, ਉਹ ਜੇ ਹੁਣ ਕਵਾਂਗੇ ਨਾ ਆਪਾਂ, ਤਾਂ ਉਹ ਹੁਣ ਨਹੀਂ ਮਿਲ ਸਕਦੀ, ਕਿਉਂਕਿ ਹੁਣ ਉਹ ਟਾਈਮ ਨਹੀਂ ਆਇਆ। ਹਾਂਜੀ। ਜਦੋਂ ਟਾਈਮ ਆਉਂਦਾ, ਉਹ ਟਾਈਮ ਤੋਂ ਪਹਿਲਾਂ ਸਾਨੂੰ ਦੇ ਦਿੰਦੇ ਆ। ਹਾਂਜੀ। ਇਸ ਕਰਕੇ ਵਿਸ਼ਵਾਸਾਂ ਦੇ ਬੇੜੇ ਪਾਰ ਆ। ਜਿਨ੍ਹਾਂ ਨੇ ਵਿਸ਼ਵਾਸ ਕੀਤਾ ਵਾ, ਸਤਿਗੁਰਾਂ ਨੇ ਉਹਨਾਂ ਦੇ ਘਰ ਭਰ ਦਿੱਤੇ। ਹਾਂਜੀ। ਉਹਨਾਂ ਨੇ ਕਸਰ ਨਹੀਂ ਛੱਡੀ। ਹਾਂਜੀ।
ਪ੍ਰੀਤ ਲਗੀ ਤੁਮ ਨਾਮ ਕੀ, ਪਲ ਬਿਸਰਤ ਨਾਹੀ। ਨਜ਼ਰ ਕਰੋ ਅਬ ਮਿਹਰ ਕੀ, ਮੋਹਿ ਮਿਲੋ ਗੋਸਾਈ।
ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।